ਤੁਨ ਮਨ ਅਕਥ katha ਹਰ ਨਾਮ।
ਭਾਈ ਗੁਰਦਾਸ ਸਾਹਿਬ ਜੀ ਦੀ ਜੋ ਇਹ ਪਾਵਨ ਰਚਨਾ ਹੈ, ਵਾਰਾਂ ਨੇ, ਉਹਨਾਂ ਵਾਰਾਂ ਦੇ ਵਿੱਚੋਂ ਪੰਜਵੀਂ ਵਾਰ ਆਪਾਂ ਸੁਣ ਰਹੇ ਹਾਂ, ਜਿਹਦੀ 16ਵੀਂ ਪੌੜੀ ਤੋਂ ਅੱਜ ਦੀ katha ਆਰੰਭ ਹੋ ਰਹੀ ਹੈ। ਫਰਮਾ ਰਹੇ ਨੇ ਰੂਪਕ ਅਲੰਕਾਰ ਦੁਆਰਾ ਇੱਕ ਪਰਿਵਾਰਕ ਉਦਾਹਰਨ ਦੇ ਕਰਕੇ ਤੁਕੋ ਰੱਬੀ ਭੇਦ ਦੀ ਗੱਲ ਸਮਝਾਉਂਦੇ ਨੇ। ਫਰਮਾਉਂਦੇ ਨੇ, ਸਰਵਣ ਕਰੋ। ਪੇਵਕੜੈ ਕਰ ਲਾਡੁਲੀ, ਮਾਊ ਪੀਊ ਖਰੀ ਪਿਆਰੀ। ਕਹਿੰਦੇ ਦੇਖੋ ਜੀ, ਜਿਵੇਂ ਇੱਕ ਲੜਕੀ ਹੈ, ਆਪਣੇ ਪੇਕੇ ਘਰ ਦੇ ਵਿੱਚ ਬੜੀ ਪਿਆਰੀ ਹੁੰਦੀ ਹੈ। ਮਾਂ ਪਿਓ ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲਦੇ ਹੈ। ਮਾਤਾ ਪਿਤਾ ਨੂੰ ਬਹੁਤੀ ਆਪਣੇ ਕਹਿ ਲਓ ਚੰਗੀ ਲੱਗਦੀ ਹੈ। ਵਿੱਚ ਭਰਾਵਾਂ ਭੈਣੜੀ, ਨਾਨਕ ਦਾਦਕ ਸਭ ਪਰਵਾਰੀ। ਫਿਰ ਆਪਣੇ ਭਰਾਵਾਂ ਦੇ ਵਿੱਚ ਬੈਠੀ ਹੋਈ ਭੈਣ ਹੈ, ਨਾਨਕੇ ਦਾਦਕੇ ਘਰ ਦੇ ਵਿੱਚ ਸਾਰੇ ਪਰਿਵਾਰ ਦੇ ਸਮੇਤ ਬੜੀ ਪਿਆਰੀ ਹੁੰਦੀ ਹੈ। ਆਮ ਆਪਾਂ ਦੇਖਦੇ ਰਹੇ ਹਾਂ, ਹੁਣ ਤਾਂ ਚਲੋ ਇਹ ਰਿਵਾਜ ਘਟਦੇ ਜਾਂਦੇ, ਪਰ ਪਹਿਲਾਂ ਬੜਾ ਪਿਆਰ ਹੁੰਦਾ ਸੀ ਇਹਨਾਂ ਰਿਸ਼ਤਿਆਂ ਨਾਤਿਆਂ ਵਿੱਚ। ਜਦੋਂ ਕਹਿ ਲਓ ਕਿਤੇ ਲੜਕੀ ਦਾ ਜਨਮ ਹੋਣਾ, ਨਾਨਕੇ ਦਾਦਕੇ ਸਾਰਿਆਂ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੁੰਦੀ ਸੀ। ਅਤੇ ਜਦੋਂ ਲੜਕੀ ਦੀ ਸ਼ਾਦੀ ਹੋਣੀ ਹੈ ਤਾਂ ਨਾਨਕਿਆਂ ਨੂੰ ਬੜਾ ਚਾਅ ਚੜ੍ਹਿਆ ਹੁੰਦਾ ਸੀ, ਉਹ ਬੜੀ ਖੁਸ਼ੀ ਦੇ ਨਾਲ ਸਾਰਾ ਹੀ ਪਰਿਵਾਰ ਆਇਆ ਕਰਦਾ। ਤੋ ਇੱਦਾਂ ਕਹਿੰਦੇ ਹੈ ਕਿ ਦੇਖੋ, ਲੜਕੀ ਜਿਹੜੀ ਹੈ ਭਰਾਵਾਂ ਦੇ ਵਿੱਚ ਭੈਣ ਬਣ ਕੇ ਰਹਿੰਦੀ ਅਤੇ ਆਪਣੇ ਭਰਾਵਾਂ 'ਤੇ ਮਾਣ ਕਰਦੀ ਹੈ, ਭਰਾਵਾਂ ਨੂੰ ਵੀ ਬੜਾ ਚਾਅ ਹੁੰਦਾ। ਨਾਨਕੇ ਦਾਦਕੇ ਆਦਿਕ ਸਾਰਾ ਹੀ ਪਰਿਵਾਰ ਲੜਕੀ ਦੇ ਨਾਲ ਪ੍ਰੇਮ ਕਰਦਾ ਹੈ। ਲੱਖ ਖਰਚ ਵਿਆਹੀਐ, ਗਹਿਣੇ ਦਾਜ ਸਾਜ ਅਤਿ ਭਾਰੀ। ਫਿਰ ਉਹ ਲੜਕੀ ਨੂੰ ਕਹਿੰਦੇ ਹੈ ਕਿ ਲੱਖਾਂ ਦਾ ਖਰਚ ਕਰਕੇ ਵਿਆਹ ਦਿੱਤਾ ਜਾਂਦਾ ਹੈ। ਵਿਆਹੁਣ ਲੱਗਿਆਂ ਕਈ ਲੋਕ ਗਹਿਣੇ ਆਦਿਕ ਪਾਉਂਦੇ ਹੈ, ਅਨੇਕਾਂ ਤਰ੍ਹਾਂ ਦਾ ਦਾਜ ਅਤੇ ਸਾਜੋ ਸਮੱਗਰੀ ਬਹੁਤ ਹੀ ਭਾਰੀ ਬਣਾ ਕੇ ਕਈ ਦਿੰਦੇ ਨੇ। ਪਰ ਸਾਹੁਰੜੈ ਕਰ ਮੰਨੀਐ, ਸਣਖਤੀ ਪਰਿਵਾਰ ਸੁਧਾਰੀ। ਪਰ ਸਹੁਰੇ ਘਰ ਦੇ ਵਿੱਚ ਉਹੀ ਮੰਨੀ ਜਾਵੇਗੀ ਜੋ ਸਾਰੇ ਪਰਿਵਾਰ ਨੂੰ ਸੁਧਾਰ ਕੇ ਸੁਖੀ ਰੱਖੇ, ਸਾਰੇ ਪਰਿਵਾਰ ਦੇ ਵਿੱਚ ਪ੍ਰੇਮ ਇਤਫਾਕ ਰੱਖੇ।
ਸਾਰੇ ਪਰਿਵਾਰ ਦੇ ਵਿੱਚ ਇੱਕ ਰਸ ਘੁਲ ਮਿਲ ਕੇ ਜੋ ਰਵੇ ਅੱਗੇ ਜਾ ਕੇ ਸਹੁਰੇ ਪਰਿਵਾਰ ਵਿੱਚ ਰੱਬ ਦੀ ਭਗਤੀ ਦੇ ਵਿੱਚ ਆਪ ਜੁੜੇ ਤੇ ਉਹਨਾਂ ਨੂੰ ਵੀ ਜੋ ਜੋੜ ਦੇਵੇ, ਉਹੀ ਕਹਿੰਦੇ ਹੈ ਕਿ ਅਸਲੀ ਸੁਹਾਗਣ ਸ਼੍ਰੇਸ਼ਟ ਭਾਗਾਂ ਵਾਲੀ ਮੰਨੀ ਜਾਂਦੀ ਹੈ। ਕਿੱਡੀ ਸੋਹਣੀ ਸਿੱਖਿਆ ਦੇਖ ਲਓ ਸਾਧ ਸੰਗਤ ਜੀ, ਵੀ ਲੜਕੀ ਪੇਕੇ ਘਰ ਦੇ ਵਿੱਚ ਬੜੀ ਲਾਡਲੀ ਹੈ, ਮਾਂ ਪਿਓ ਬੜਾ ਪ੍ਰੇਮ ਕਰਦੇ ਹੈ, ਭਰਾਵਾਂ ਦੀ ਬੜੀ ਪਿਆਰੀ ਹੈ, ਨਾਨਕੇ ਦਾਦਕੇ ਸਾਰੇ ਪਰਿਵਾਰ ਪਿਆਰ ਕਰਦੇ, ਲੱਖਾਂ ਰੁਪਈਏ ਖਰਚ ਕੇ ਵਿਆਹ ਕਰਦੇ ਹੈ, ਬੜਾ ਦਾਜ ਗਹਿਣਾ ਗੱਟਾ ਆਦਿਕ ਪਾਇਆ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਾਂ ਹੀ ਮਾਇਨੇ ਰੱਖਦੀਆਂ ਨੇ ਜੇ ਲੜਕੀ ਅੱਗੇ ਸਹੁਰੇ ਪਰਿਵਾਰ ਵਿੱਚ ਜਾ ਕੇ ਤੇ ਉੱਥੇ ਪਰਿਵਾਰ ਦੇ ਵਿੱਚ ਪ੍ਰੇਮ ਇਤਫਾਕ ਬਣਾ ਕੇ ਰੱਖੇ, ਸਾਰੇ ਪਰਿਵਾਰ ਨੂੰ ਵਾਹਿਗੁਰੂ ਦੀ ਭਗਤੀ ਦੇ ਵਿੱਚ ਜੋੜ ਕੇ ਰੱਖੇ, ਤਾਂ ਉਹ ਸਭ ਤਰ੍ਹਾਂ ਕਰਕੇ ਕਹਿ ਲਓ ਕਿ ਚੰਗੀ ਸਿਆਣੀ ਮੰਨੀ ਜਾਂਦੀ ਹੈ। ਸੁਖ ਮਾਣੈ ਪਿਰ ਸੇਜੜੀ, 36 ਭੋਜਨ ਸਦਾ ਸਿਗਾਰੀ। ਫਿਰ ਜਿਹੜੀ ਅਨੇਕਾਂ ਤਰ੍ਹਾਂ ਦੇ 36 ਤਰ੍ਹਾਂ ਦੇ ਭੋਜਨ ਸਵਾਰਦੀ ਹੈ, ਭਾਵ ਰਸੋਈ ਦੇ ਵਿੱਚ ਲੰਗਰ ਪਾਣੀ, ਰੋਟੀ ਪਾਣੀ ਉਹਨੂੰ ਬਣਾਉਣਾ ਆਉਂਦਾ ਹੈ, ਹਰੇਕ ਤਰ੍ਹਾਂ ਦੇ ਪਦਾਰਥ ਵਿਅੰਜਨ ਬਣਾ ਲੈਂਦੀ ਹੈ। ਤੇ ਉਹ ਜਿਹੜੀ ਕਹਿੰਦੇ ਹੈ ਕਿ ਆਪਣੇ ਪਤੀ ਦੀ ਜਿਹੜੀ ਸੇਜਾ ਹੈ, ਪਤੀਬਰਤਾ ਧਰਮ 'ਚ ਪਰਪੱਕ ਹੋ ਕੇ ਉਹਦੇ ਸੁੱਖ ਨੂੰ, ਆਨੰਦ ਨੂੰ ਪ੍ਰਾਪਤ ਕਰਦੀ ਹੈ। ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ। ਕਹਿੰਦੇ ਇੱਦਾਂ ਲੋਕਾਂ ਦੇ ਵੇਦ ਗਿਆਨ ਵਿੱਚ ਫਿਰ ਕਹਿ ਲਓ ਹੋਰ ਗੁਣਾਂ ਕਰਕੇ ਜਿਹੜੀ ਇਹੋ ਜਿਹੀ ਇਸਤਰੀ ਹੈ ਨਾ, ਉਹ ਕਹਿੰਦੇ ਅਰਧ ਸਰੀਰੀ ਮੋਖ ਦੁਆਰੀ, ਉਹ ਅਰਧਾਂਗਣੀ ਮੁਕਤੀ ਦਾ ਦਰਵਾਜ਼ਾ ਮੰਨੀ ਹੋਈ ਹੈ, ਭਾਵ ਮੁਕਤੀ ਦੀ ਸਾਂਝੀ ਵਾਲ ਹੈ। ਭਾਵ ਕਿ ਜਦੋਂ ਇਹੋ ਜਿਹੀ ਕੋਈ ਭਗਤੀ ਕਰਨ ਵਾਲੀ ਇਸਤਰੀ ਹੋਵੇਗੀ, ਭਾਵ ਬੰਦਗੀ ਵਾਲੀ ਹੋਏਗੀ, ਤਾਂ ਜਿਹੜਾ ਉਹਦਾ ਪਤੀ ਹੈ ਪਾਠ ਪੂਜਾ ਕਰਦਾ ਹੈ, ਥੋੜ੍ਹੀ ਬਹੁਤੀ ਬੰਦਗੀ ਕਰਦਾ ਹੈ, ਤੇ ਉਹਨੂੰ ਵੀ ਕਹਿ ਲਓ ਕਿ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਹੋ ਜਾਏਗਾ, ਮੁਕਤੀ ਦਾ ਕਾਰਨ ਬਣ ਜਾਏਗਾ। ਨਹੀਂ ਤਾਂ ਸਾਧ ਸੰਗਤ ਜੀ ਦੇਖਦੇ ਹੀ ਹੈ, ਘਰਾਂ ਦੇ ਕਲੇਸ਼ ਝਗੜੇ ਝਮੇਲੇ ਮੁੱਕਦੇ ਹੀ ਨਹੀਂ। ਕਿੱਥੇ ਕੋਈ ਪਾਠ ਕਰ ਲਊਗਾ, ਕੋਈ ਪਾਠ ਕਰਦਾ ਹੈ, ਉਹ ਪਾਠ ਕਰਦਿਆਂ ਕਰਦਿਆਂ ਲੜਾਈ ਝਗੜਾ ਕਰੀ ਜਾਂਦੇ ਨੇ, ਕਿੱਥੇ ਉੱਥੇ ਕੋਈ ਸਕੂਨ ਹੋ ਜਾਵੇਗਾ। ਬੜਾ ਕਹਿ ਲਓ ਕਿ ਰੌਲਾ ਗੌਲਾ ਪੈ ਜਾਂਦਾ ਰਿਸ਼ਤੇਦਾਰੀਆਂ ਵਿੱਚ।
ਉਹ ਸਾਰਾ ਤਾਂ ਹੀ ਹੈ ਨਾ ਸਮਝੀ ਕਰਕੇ, ਇਹਨਾਂ ਚੀਜ਼ਾਂ ਦੀ ਸਮਝ ਨਾ ਰੱਖਣ ਕਰਕੇ ਹੈ। ਤੋ ਜਿਹਨੂੰ ਇਹ ਸਮਝ ਹੋਵੇ ਆਪਣੇ ਧਰਮ ਦੀ, ਫਿਰ ਉਹ ਪਰਿਵਾਰ ਦੇ ਅਸਲੀ ਮਾਇਨੇ ਨੂੰ ਸਮਝਦੀ ਹੈ ਤੇ ਸਮਝ ਕਰਕੇ ਇੱਦਾਂ ਆਪ ਵੀ ਤਰਦੀ, ਸਾਰੇ ਪਰਿਵਾਰ ਦੇ ਵਿੱਚ ਵੀ ਪ੍ਰੇਮ ਇਤਫਾਕ ਬਣਾ ਕੇ ਰੱਖਦੀ, ਹਰੇਕ ਤਰ੍ਹਾਂ ਦੇ ਭੋਜਨ ਆਦਿਕ ਤਿਆਰ ਕਰਦੀ। ਇਸਤਰੀ ਹੈ, ਲੜਕੀ ਹੈ, ਤੋਂ ਆਪਣੇ ਇਸਤਰੀ ਧਰਮ ਦੇ ਵਿੱਚ ਪਰਪੱਕ ਰਹਿੰਦੀ ਤੇ ਉਹ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਸ ਝਗੜਾ ਕਿੱਥੇ ਪੈ ਜਾਂਦਾ? ਜਿੱਥੇ ਫਿਰ ਆਪਣੇ ਆਪਣੇ ਫਰਜ਼ ਭੁੱਲ ਜਾਂਦਾ ਹੈ ਕੋਈ ਤੇ ਆਪਣਾ ਕੰਮ ਦੂਜੇ 'ਤੇ ਥੋਪ ਦਵੇ, ਉੱਥੇ ਫਿਰ ਇਹ ਝਗੜੇ ਪੈਣੇ ਸ਼ੁਰੂ ਹੋ ਜਾਂਦੇ ਨੇ। ਬਸ ਜਿਹੜਾ ਬੰਦਾ ਆਪਣੇ ਆਪਣੇ ਫਰਜ਼ਾਂ ਨੂੰ ਜਾਣੇ, ਇਸਤਰੀ ਹੈ ਆਪਣੇ ਫਰਜ਼ਾਂ ਨੂੰ ਜਾਣੇ, ਪਤੀ ਹੈ ਆਪਣੇ ਫਰਜ਼ਾਂ ਨੂੰ ਜਾਣੇ, ਤੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਨਿਭਾਉਂਦਿਆਂ ਸੋਹਣਾ ਜੀਵਨ ਬਤੀਤ ਹੁੰਦਾ ਹੈ। ਪਰ ਜਦੋਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਨਹੀਂ ਕੇਂਦਰਿਤ ਹੁੰਦੇ, ਧਿਆਨ ਨਹੀਂ ਰੱਖਦੇ, ਉੱਥੇ ਫਿਰ ਇਹ ਰੌਲਾ ਗੌਲਾ ਪੈਂਦਾ। ਨਹੀਂ ਤਾਂ ਦੇਖੋ, ਕਹਿੰਦੇ ਐਡਾ ਸੋਹਣਾ ਹੈ ਭਾਈ ਇਹ ਰਿਸ਼ਤਾ ਹੈ, ਇਹਦੇ ਵਿੱਚ ਤਾਂ ਕਹਿ ਲਓ ਕਿ ਮੁਕਤੀ ਦਾ ਦਰਵਾਜ਼ਾ ਮੰਨ ਲਿਆ। ਇੱਥੇ Bhai Gurdas ji ਕਹਿੰਦੇ ਵੀ ਇੱਦਾਂ ਸਾਂਝੀ ਵਾਲ ਹੈ ਉਹਦੀ ਭਾਈ ਮੁਕਤੀ ਦੇ ਵਿੱਚ, ਕਿਉਂਕਿ ਬਾਕੀ ਮੱਤਾਂ ਵਾਲਿਆਂ ਨੇ, ਕਈਆਂ ਨੇ ਤਾਂ ਇਸਤਰੀ ਦੇ ਵਿੱਚ ਰੂਹ ਹੀ ਨਹੀਂ ਮੰਨੀ, ਉਹਨਾਂ ਦਾ ਇਹਨੂੰ ਕੁਝ ਮੰਨਿਆ ਹੀ ਨਹੀਂ। ਕਈਆਂ ਨੇ ਕਿਹਾ ਜੀ ਇਹ ਤਾਂ ਜੀ ਜਿਹੜਾ ਰੱਬ ਦਾ ਘਰ ਹੈ ਉੱਥੇ ਜਾਣ ਜੋਗੀ ਨਹੀਂ ਹੈ। ਕਈਆਂ ਨੇ ਇਹਨੂੰ ਪਰਦੇ ਦੇ ਵਿੱਚ ਕੈਦ ਕਰ ਦਿੱਤਾ। ਕਈਆਂ ਨੇ ਇਹਨੂੰ ਕਹਿ ਦਿੱਤਾ ਕਿ ਇਹ ਤਾਂ ਮੁਕਤ ਹੋ ਹੀ ਨਹੀਂ ਸਕਦੀ ਹੈ, ਇਹ ਤਾਂ ਪੈਰਾਂ ਦੀ ਜੁੱਤੀ ਦੀ ਨਿਆਈਂ ਹੈ। ਬੜਾ ਕੁਝ ਕਿਹਾ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਸਿੱਖਿਆ ਹੈ ਇਹ ਅਰਧ ਸਰੀਰੀ, ਇਹਨੂੰ ਅਰਧਾਂਗਣੀ ਕਿਹਾ ਜਾਂਦਾ ਹੈ। ਇਹ ਅਰਧ ਸਰੀਰੀ ਜਿਹੜੀ ਹੈ ਮੋਖ ਦੁਆਰੀ, ਭਾਈ ਇਹ ਵੀ ਮੁਕਤੀ ਦੇ ਦੁਆਰੇ 'ਤੇ ਪਹੁੰਚਣ ਵਾਲੀ ਹੈ, ਇਹ ਵੀ ਮੁਕਤੀ ਦੀ ਸਾਂਝੀ ਵਾਲ ਹੈ, ਇਹ ਵੀ ਮੁਕਤ ਹੋ ਸਕਦੀ ਹੈ। ਹਾਂ, ਪਰ ਜਿਹਦੇ ਵਿੱਚ ਇਹੋ ਜਿਹਾ ਸੁਭਾਅ ਹੋਵੇ। ਤੋ ਇੱਦਾਂ ਇੱਥੇ ਫਰਮਾਨ ਕਰਦੇ ਹੈ। ਇਸ ਕਰਕੇ ਭਾਈ ਦੇਖੋ, ਜਿਹੜੀ ਇਸਤਰੀ ਹੈ ਨਾ, ਤੇ ਉਹਨੇ ਕਹਿ ਲਓ ਕਿ ਜੇ ਮਨੁੱਖ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ ਤਾਂ ਉਹਦੇ ਕਰਕੇ ਪ੍ਰਾਪਤ ਹੁੰਦੀ ਹੈ ਨਾ, ਕਿਉਂਕਿ ਉਹਨੇ ਜਿਹੜੀ ਇਸਤਰੀ ਨੇ ਮਨੁੱਖਾ ਸਰੀਰ ਨੂੰ ਪੈਦਾ ਕਰਨ ਵਿੱਚ ਉਹਦਾ ਹੀ ਤਾਂ ਵੱਡਾ ਯੋਗਦਾਨ ਹੈ ਨਾ। 9 ਮਹੀਨੇ ਆਪਣੇ ਪੇਟ 'ਚ ਰੱਖ ਕੇ ਮਨੁੱਖ ਦਾ ਚਾਹੇ ਪੁਰਸ਼ ਦਾ ਸਰੀਰ ਹੈ ਉਹਦਾ ਨਿਰਮਾਣ ਕੀਤਾ।
ਤੇ ਮਨੁੱਖਾ ਸਰੀਰ ਵਿੱਚ ਫਿਰ ਨਾਮ ਗਿਆਨ ਦੁਆਰਾ ਮੁਕਤੀ ਹੁੰਦੀ ਹੈ। ਤੇ ਸਰੀਰ ਮਿਲਿਆ ਕਿਵੇਂ? ਮਿਲਿਆ ਤਾਂ ਇਸਤਰੀ ਕਰਕੇ ਹੀ ਹੈ ਨਾ। ਤੋ ਕਹਿੰਦੇ ਉਹ ਅਰਧ ਸਰੀਰੀ ਜਿਹੜੀ ਇਸਤਰੀ ਹੈ, ਅਰਧਾਂਗਣੀ ਜਿਹਨੂੰ ਕਹਿ ਦਿੰਦੇ, ਉਹਦੇ ਤੋਂ ਹੀ ਮਨੁੱਖਾ ਸਰੀਰ ਦੀ ਅੱਗੇ ਗਾਂਹ ਨਿਰਮਾਣਤਾ ਹੁੰਦੀ। ਤੇ ਮਨੁੱਖਾ ਸਰੀਰ ਵਿੱਚ ਫਿਰ ਗਿਆਨ ਦੁਆਰਾ, ਪ੍ਰੇਮ ਦੁਆਰਾ ਅੱਗੇ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਇਸਤਰੀ ਨੂੰ ਮੁਕਤੀ ਦਾ ਦਰਵਾਜ਼ਾ ਕਿਹਾ ਜਾਂਦਾ। ਅਥਵਾ ਇਸੇ ਤਰੀਕੇ ਦੇ ਨਾਲ ਪੇਵਕੜੈ ਘਰ ਲਾਡਲੀ, ਮਾਊ ਪੀਓ ਖਰੀ ਪਿਆਰੀ। ਪੇਕੇ ਘਰ ਦੀ ਨਿਆਈ ਸੰਸਾਰ ਤੇ ਲੜਕੀ ਦੀ ਨਿਆਈ ਹੈ ਭਾਈ ਜਗਿਆਸੂ। ਕਹਿੰਦੇ ਇਹ ਜੋ ਜਗਿਆਸੂ ਹੈ ਨਾ, ਉਹ ਲੜਕੀ ਦੀ ਮਾਂ ਕਿਹੜੀ ਹੈ? ਮਾਂ ਸ਼੍ਰੇਸ਼ਟ ਮਤ ਹੀ ਮਾਂ ਹੈ, ਸੰਤੋਖ ਰੂਪੀ ਪਿਤਾ ਹੈ। ਇਹਨਾਂ ਕਰਕੇ ਬਹੁਤੀ ਪਿਆਰੀ ਹੈ ਜਗਿਆਸੂ ਰੂਪੀ ਲੜਕੀ। ਵਿੱਚ ਭਰਾਵਾਂ ਭੈਣੜੀ, ਨਾਨਕ ਦਾਦਕ ਸਭ ਪਰਵਾਰੀ। ਫਿਰ ਜਗਿਆਸੂ ਰੂਪ ਭੈਣ ਸੰਤੋਖ ਰੂਪੀ ਭਰਾਵਾਂ ਤੇ ਜਾਂ ਸ਼ੁਭ ਗੁਣਾਂ ਰੂਪੀ ਭਰਾਵਾਂ ਦੇ, ਤੇ ਇਸੇ ਤਰ੍ਹਾਂ ਜੋ ਮਾਤਾ ਦੇ ਗਰਭ ਰੂਪੀ ਨਾਨਕੇ, ਆ ਮਾਤ ਲੋਕ ਰੂਪੀ ਦਾਦਕੇ, ਸ਼ੁਭ ਗੁਣਾਂ ਦੇ ਪਰਿਵਾਰ ਦੇ ਸਮੇਤ ਬੜੀ ਪਿਆਰੀ ਹੈ। ਲੱਖ ਖਰਚ ਵਿਆਹੀਐ, ਗਹਿਣੇ ਦਾਜ ਸਾਜ ਅਤ ਭਾਰੀ। ਲੱਖਾਂ ਦੇ ਖਰਚਣ ਵਾਂਗ ਲੱਖ ਸਰੂਪ ਦੀ ਪ੍ਰਾਪਤੀ ਵਾਸਤੇ ਜਿਹੜੇ ਗਹਿਣੇ ਹੈ ਉਹ ਸਾਧਨ ਦੀ ਨਿਆਈ, ਸਾਧਨ ਮੰਨ ਲਓ ਗਹਿਣਿਆਂ ਦੀ ਨਿਆਈ ਹਨ। ਤੋ ਇਸ ਤਰੀਕੇ ਦੇ ਨਾਲ ਭਾਈ ਜਿਹੜਾ ਇਹ ਮਨੁੱਖਾ ਜਨਮ ਹੈ, ਇਹ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਜਿਹੜੇ ਸ਼ੁਭ ਗੁਣਾਂ ਰੂਪੀ ਕੱਪੜੇ ਇਹ ਅਤਿਅੰਤ ਹੀ ਹੋਰ ਭਾਰੀ ਭਾਰੀ ਸਾਜ ਆਦਿਕ ਬਣਾ ਲਏ। ਸਾਹੁਰੜੈ ਕਰ ਮੰਨੀਐ, ਸਣਖੱਤੀ ਪਰਵਾਰ ਸੁਧਾਰੀ। ਤੇ ਪਰਲੋਕ ਰੂਪੀ ਸਹੁਰੇ ਘਰ ਵਿੱਚ ਉਹ ਜਗਿਆਸੂ ਰੂਪੀ ਭਾਈ ਸੁਹਾਗਣ ਇਸਤਰੀ ਮੰਨੀ ਜਾਂਦੀ ਹੈ, ਜਿਹਨੇ ਆਪਣੇ ਇੰਦਰੀਆਂ ਰੂਪੀ ਪਰਿਵਾਰ ਨੂੰ ਸੁਧਾਰ ਲਿਆ ਹੈ। ਅੱਖਾਂ ਦੇ ਨਾਲ ਬੁਰਾ ਨਹੀਂ ਤੱਕਦੀ, ਕੰਨਾਂ ਨਾਲ ਬੁਰਾ ਨਹੀਂ ਸੁਣਿਆ, ਜ਼ਬਾਨ ਨਾਲ ਬੁਰਾ ਨਹੀਂ ਬੋਲਿਆ ਹੈ, ਨੱਕ ਦੇ ਦੁਬਾਰਾ ਐਵੇਂ ਬੁਰੀ ਸੁਗੰਧੀ ਆਦਿਕ ਦੁਰਗੰਧੀ ਆਦਿਕ ਨਹੀਂ ਲਈ, ਹੱਥਾਂ ਨਾਲ ਬੁਰਾ ਕੰਮ ਨਹੀਂ ਕੀਤਾ, ਪੈਰਾਂ ਨਾਲ ਕੁਸੰਗਤ ਵਿੱਚ ਚੱਲ ਕੇ ਨਹੀਂ ਗਏ। ਇੱਦਾਂ ਇੱਧਰੋਂ ਮੋੜ ਕੇ ਤੇ ਅੱਖਾਂ ਦੁਆਰਾ ਗੁਰੂ ਕੇ ਦਰਸ਼ਨ, ਕੰਨਾਂ ਦੁਆਰਾ ਗੁਰੂ ਕੀ ਬਾਣੀ ਸੁਣਨੀ, ਜ਼ਬਾਨ ਦੁਆਰਾ ਗੁਰੂ ਕੀ ਬਾਣੀ ਨਾਮ ਦਾ ਜਾਪ ਕਰਨਾ, ਪੈਰਾਂ ਨਾਲ ਸੰਗਤ ਵਿੱਚ ਚੱਲ ਕੇ ਜਾਣਾ, ਹੱਥਾਂ ਨਾਲ ਸੇਵਾ ਕਰਨੀ। ਇੱਦਾਂ ਜਿਨ੍ਹਾਂ ਨੇ ਆਪਣੇ ਇਹ ਸਰੀਰਕ ਇੰਦਰੀਆਂ ਨੂੰ ਭਾਈ ਸਵਾਰ ਲਿਆ ਹੈ, ਤੇ ਉਹ ਹੀ ਪਰਲੋਕ ਦੇ ਵਿੱਚ ਮੰਨੇ ਜਾਂਦੇ, ਸਤਿਕਾਰੇ ਜਾਂਦੇ ਨੇ, ਬਾਕੀ ਨਹੀਂ। ਸੁਖ ਮਾਣੈ ਪਿਰ ਸੇਜੜੀ, ਛੱਤੀ ਭੋਜਨ ਸਦਾ ਸਿੰਗਾਰੀ। ਉਹ ਜਗਿਆਸੂ ਰੂਪੀ ਇਸਤਰੀ ਪਰਮਾਤਮਾ ਰੂਪੀ ਪਤੀ ਦੀ ਜਿਹੜੀ ਤੁਰੀਆ ਪਦ ਦੀ ਸੇਜਾ ਹੈ, ਉੱਥੇ ਸੁੱਖ ਮਾਣਦੀ ਹੈ। ਤੇ ਪ੍ਰਭੂ ਦਾ ਜੋ ਇੱਕ ਰਸ ਪ੍ਰੇਮ ਕਰਨਾ, ਇਹ 36 ਪ੍ਰਕਾਰ ਦੇ ਭੋਜਨਾਂ ਦੀ ਨਿਆਈ ਹੈ। ਤੇ ਸ਼ੁਭ ਗੁਣਾਂ ਦੇ ਸ਼ਿੰਗਾਰ ਦੇ ਸਹਿਤ ਉਹ ਸ਼ਿੰਗਾਰੀ ਰਹਿੰਦੀ ਜਗਿਆਸੂ ਰੂਪੀ ਇਸਤਰੀ। ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ। ਵੈਦਿਕ ਰੀਤੀ ਅਨੁਸਾਰ, ਗੁਣ ਸਾਧਨਾ ਦੇ ਅਨੁਸਾਰ ਤੇ ਗਿਆਨ ਆਦਿਕਾਂ ਦੇ ਵਿੱਚ ਅਰਧ ਸਰੀਰ ਦੀ ਨਿਆਈ ਆਭਾਸ ਬਿਰਤੀ, ਜਿਹਦੇ ਵਿੱਚ ਆਭਾਸ ਪੈਂਦਾ ਹੈ ਬ੍ਰਹਮ ਦਾ, ਜਿਸ ਦੁਆਰਾ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਸੁਖ ਫਲ ਨਿਹਚਉ ਨਾਰੀ। ਭਾਈ ਗੁਰਮੁਖ ਹੀ ਨਿਸ਼ਚੇ ਵਾਲੀ ਇਸਤਰੀ ਦੀ ਨਿਆਈ ਹੈ, ਉਹ ਅਭੇਦਤਾ ਰੂਪੀ ਆਤਮਿਕ ਸੁਖ ਫਲ ਨੂੰ ਪ੍ਰਾਪਤ ਕਰਦੇ ਨੇ। ਇੱਦਾਂ ਜਿਹੜੇ ਗੁਰਮੁਖ ਨੇ ਉਹ ਸੁਚੱਜੀ ਇਸਤਰੀ ਦੇ ਵਾਂਗ ਆਪਣਾ ਇਹ ਲੋਕ ਵੀ ਸਵਾਰ ਲੈਂਦੇ ਹੈ, ਪਰਲੋਕ ਵੀ ਸਵਾਰ ਲੈਂਦੇ ਨੇ। ਜਿਵੇਂ ਸੁਚੱਜੀ ਇਸਤਰੀ ਹੈ, ਉਹ ਆਪਣਾ ਪੇਕੇ ਘਰ ਦੀ ਵੀ ਇੱਜ਼ਤ ਬਣਾ ਕੇ ਰੱਖਦੀ, ਸਹੁਰੇ ਘਰ ਦੀ ਵੀ ਇੱਜ਼ਤ ਬਣਾ ਕੇ ਰੱਖਦੀ। ਸਹੁਰੇ ਘਰ ਵਿੱਚ ਜਾ ਕੇ ਵੀ ਉਹਨਾਂ ਸਾਰੇ ਪਰਿਵਾਰ ਵਾਲਿਆਂ ਨੂੰ ਪਰਮਾਤਮਾ ਦੀ ਭਗਤੀ ਵਿੱਚ, ਬੰਦਗੀ ਦੇ ਵਿੱਚ ਹੀ ਜੋੜ ਕੇ ਤੇ ਉਹਨਾਂ ਦਾ ਜੀਵਨਾ ਵੀ ਸਫਲ ਕਰ ਦਿੰਦੀ ਹੈ। ਐਸੀ ਜਿਹੜੀ ਸੁਚੱਜੀ ਹੈ, ਗੁਣਵੰਤੀ ਇਸਤਰੀ ਹੈ, ਉਹ ਸੋਭਾ ਦੇ ਯੋਗ ਹੈ, ਉਹ ਆਪਣਾ ਲੋਕ ਪਰਲੋਕ ਸਵਾਰ ਲੈਂਦੀ ਹੈ। ਜਿਵੇਂ ਸਿੱਖ ਧਰਮ ਵਿੱਚ ਅਨੇਕਾਂ ਮਾਈਆਂ ਬੀਬੀਆਂ ਤੇ ਜਿਨ੍ਹਾਂ ਨੇ ਕਹਿ ਲਓ ਅੱਗੇ ਪਰਿਵਾਰਾਂ ਵਿੱਚ ਜਾ ਕੇ ਤੇ ਪਰਿਵਾਰਾਂ ਦੇ ਪਰਿਵਾਰ ਸੁਧਾਰ ਲਏ, ਉਹਨਾਂ ਨੂੰ ਰੱਬ ਦੀ ਭਾਉ ਭਗਤੀ ਵਿੱਚ, ਬੰਦਗੀ ਦੇ ਵਿੱਚ ਜੋੜ ਲਿਆ ਸੀ। ਤੋ ਇੱਦਾਂ ਕਰਕੇ ਭਾਈ ਇਹ ਗੁਰਮੁਖ ਜਿਹੜੇ ਨੇ ਨਾ, ਉਹ ਸੁਚੱਜੇ ਨੇ, ਗੁਣਵੰਤੇ ਨੇ, ਗੁਣਵੰਤੀ ਇਸਤਰੀਆਂ ਦੀ ਨਿਆਈ ਹਨ, ਜੋ ਆਪਣਾ ਇਹ ਲੋਕ ਵੀ ਸਵਾਰਦੇ ਹੈ ਤੇ ਆਪਣਾ ਪਰਲੋਕ ਵੀ ਸਵਾਰ ਲੈਂਦੇ ਹਨ। ਇੱਦਾਂ ਗੁਰਮੁਖ ਜਨ ਜਿਹੜੇ ਹੈ ਆਪਣਾ ਜੀਵਨ ਸਫਲ ਕਰ ਲੈਂਦੇ ਹਨ। ਇਹ ਇੱਥੇ ਸਾਧ ਸੰਗਤ ਦੀ ਅੱਜ ਦੀ katha ਆਈ ਹੈ, ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੁਰਮੁਖ ਸੁਖ ਫਲ ਨਿਹਚਉ ਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।